ਹਾਂਜੀ, welcome back to our YouTube channel Youth of Punjab. ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸੋ ਗੱਲ ਕਰਦੇ ਹਾਂ ਆਪਾਂ ਕਿ ਯਾਰ ਮੈਂ ਥੋੜੇ ਦਿਨ ਪਹਿਲਾਂ ਹੀ ਮਤਲਬ ਇੰਡੀਆ ਤੋਂ ਆਇਆ, ਮਹੀਨਾ ਕੁ ਇੰਡੀਆ ਲਾ ਕੇ ਆਇਆ ਸੀਗਾ। ਤੇ ਆਪਣੇ ਬਹੁਤ ਸਾਰੇ ਕੈਨੇਡਾ 'ਚ ਜਿਹੜੇ ਰਹਿੰਦੇ ਲੋਕ ਆ, ਇੰਡੀਆ ਜਾਣ ਬਾਰੇ ਸੋਚਦੇ ਆ ਵੀ ਹਾਂ ਆਪਾਂ ਇੰਡੀਆ ਚਲੇ ਜਾਈਏ ਦੁਬਾਰਾ, ਹਨਾ, ਮੂਵ ਹੋ ਜਾਈਏ ਪੱਕੇ ਤੌਰ ਤੇ। ਬਹੁਤ ਸਾਰੇ ਨਵੇਂ ਬੰਦੇ ਵੀ ਆ, ਬਹੁਤ ਸਾਰੇ ਪੁਰਾਣੇ ਵੀ ਆ, ਸਾਰੇ ਹੀ ਮਤਲਬ ਸਲਾਹਾਂ ਕਰਦੇ ਰਹਿੰਦੇ ਆ ਆਪਸ ਵਿੱਚ। ਤੁਸੀਂ ਦੇਖਦੇ ਹੀ ਆ ਹਨਾ, ਗੱਲਾਂ ਵੀ ਕਰਦੇ ਹੋਗੇ ਨਾਲ ਦੇ ਨਾਲ। ਚਲੋ ਨਵੇਂ ਨਵੇਂ ਜਿਹੜੇ ਆਏ ਆ ਉਹਨਾਂ ਨੂੰ ਹਜੇ ਚਾਅ ਹੁੰਦਾ, ਹੌਲੀ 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 ਹਰ ਇੱਕ ਬੰਦਾ ਚਾਹੁੰਦਾ ਕਿ ਯਾਰ ਮੈਂ ਪੰਜਾਬ ਸੈਟਲ ਹੋ ਜਾਂ। ਪਰ ਯਾਰ ਮੈਂ ਕੀ ਚੀਜ਼ ਦੇਖ ਕੇ ਆਇਆ, ਮੈਂ ਵੀ ਉਹਨਾਂ ਚੋਂ ਇੱਕ ਆ ਕਿ ਮੈਂ ਵੀ ਇਹੀ ਗੱਲ ਚਾਹੁੰਦਾ ਕਿ ਯਾਰ ਆਪਾਂ ਇੱਥੋਂ ਪੈਸੇ ਕਮਾ ਕੇ ਇੱਥੇ ਸੈਟਲ ਨਾ ਹੋਈਏ, ਪਿੱਛੇ ਆਪਾਂ ਜਾਈਏ, ਪਿੱਛੇ ਸੈੱਟ ਹੋਈਏ ਹਨਾ, ਉੱਥੇ ਹੀ ਆਪਦਾ ਸ਼ੁਰੂ ਕਰੀਏ ਸਾਰਾ ਕੁਝ। ਪਰ ਯਾਰ ਜਿਹੜਾ ਮੈਂ 2 ਸਾਲ, 2, 2.25 ਸਾਲ ਹੀ ਹੋਇਆ ਮੈਨੂੰ ਹਜੇ ਆਏ ਨੂੰ। ਚਲੋ ਨਸ਼ਾ ਪਹਿਲਾਂ ਵੀ ਸੀਗਾ, ਠੀਕ ਹੈ, ਪਰ ਜਿਹੜੀ ਅੱਜ ਦੀ ਸਿਚੁਏਸ਼ਨ ਆ ਪੰਜਾਬ ਦੀ, ਪੰਜਾਬ ਦੇ ਵਿੱਚ ਹਰ ਸਾਲ ਦੇ ਵਿੱਚ ਇੰਨੀ ਕੁ ਬਰਬਾਦੀ ਹੋ ਰਹੀ ਆ ਹਰ ਸਾਲ ਨਸ਼ੇ ਨੂੰ ਲੈ ਕੇ ਹਨਾ, ਤੁਸੀਂ ਸੋਚ ਨਹੀਂ ਸਕਦੇ ਵੀ ਕਿੰਨਾ ਨਸ਼ਾ ਪੱਤਾ ਉੱਥੇ ਅੱਜ ਦੇ ਟਾਈਮ 'ਚ ਚੱਲਿਆ ਹੋਇਆ। ਯਾਰ ਪਹਿਲੀ ਗੱਲ ਤੇ ਇਹ ਆ ਵੀ ਕੋਈ ਬੰਦਾ ਰਿਹਾ ਹੀ ਨਹੀਂ ਆਪਣਾ ਉੱਥੇ। ਜੇ ਆਪਾਂ ਗੱਲ ਕਰੀਏ ਆਪਣੇ ਸਾਰੇ ਹੀ ਯਾਰ ਜਿਹੜੇ ਬੱਚੇ ਆ ਜਾਂ ਨਵੇਂ ਨੌਜਵਾਨ ਆ, ਉਹ ਸਾਰੇ ਬਾਹਰ ਆ ਗਏ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹਨਾ, ਹਰ ਇੱਕ ਬੰਦਾ ਕੋਈ ਸਟੱਡੀ ਤੇ ਆ ਗਿਆ, ਕੋਈ ਵਿਜ਼ਟਰ ਆ ਗਿਆ, ਕੋਈ ਵਰਕ ਪਰਮਿਟ ਆ ਗਿਆ, ਸਾਰੇ ਹੀ ਬਾਹਰ ਆ ਗਏ, ਰਿਹਾ ਹੀ ਕੋਈ ਨਹੀਂ ਉੱਥੇ। ਰਹਿ ਉੱਥੇ ਉਹ ਗਏ ਜਿਨ੍ਹਾਂ ਤੋਂ ਜਾਂ ਤਾਂ ਆਇਆ ਨਹੀਂ ਜਾਂਦਾ ਤੇ ਦੂਜੇ ਜਾਂ ਜਿਹੜੇ ਆਉਣਾ ਨਹੀਂ ਚਾਹੁੰਦੇ। ਸੋ ਦੋ ਹੀ ਬੰਦੇ ਉੱਥੇ ਆ। ਪਰ ਤੁਹਾਨੂੰ ਨਵੀਂ ਮੰਡੀਰ ਚੋਂ ਜਿਹੜੇ ਮਤਲਬ ਕੰਮ ਕਰਨ ਵਾਲੇ ਆ, ਉਹ ਤੁਹਾਨੂੰ ਕੋਈ ਵੀ ਨਹੀਂ ਉੱਥੇ ਮਿਲੂਗਾ, ਹਰੇਕ ਹੀ ਬਾਹਰ ਆ ਗਿਆ। ਹੁਣ ਮੇਰੇ ਵੀ ਨਾਲ ਦੇ ਸਾਰੇ ਦੋਸਤ ਮਿੱਤਰ ਜਿਹੜੇ ਪਿੰਡ ਪਹਿਲਾਂ ਹੁੰਦੇ ਸੀ, ਉਹ ਸਾਰੇ ਬਾਹਰ ਆ ਗਏ। ਜਿਹੜੇ ਇੱਕ ਦੋ ਹੈਗੇ ਉਹਨਾਂ ਤੋਂ ਚਲੋ ਕੁਝ ਆਉਣਾ ਨਹੀਂ ਚਾਹੁੰਦੇ ਤੇ ਕੁਝ ਤੋਂ ਹਜੇ ਤੱਕ ਆਇਆ ਨਹੀਂ ਗਿਆ। ਪਰ ਜਿਹੜੀ ਨਸ਼ੇ ਦੀ ਤਦਾਦ ਇੰਨੀ ਕੁ ਵਧੀ ਪਈ ਆ ਪਿੰਡਾਂ ਦੇ ਵਿੱਚ, ਥਾਂ ਥਾਂ ਤੇ ਨਸ਼ਾ ਵਿਕੀ ਜਾਂਦਾ ਪਿੰਡਾਂ 'ਚ ਹਰ ਜਗ੍ਹਾ ਦੇ ਉੱਤੇ, ਤੇ ਇੰਨੇ ਕੁ ਆਪਣੇ ਨਵੇਂ ਮੁੰਡੇ ਯਾਰ ਨੌਜਵਾਨ ਨਸ਼ੇ ਤੇ ਲੱਗੇ ਹੋਏ ਆ ਨਾ, ਤੁਸੀਂ ਸੋਚ ਨਹੀਂ ਸਕਦੇ। ਹਰ ਸਾਲ ਨਸ਼ੇ ਦੀ ਜਿਹੜੀ ਮਾਤਰਾ ਉਹ ਇੰਨੀ ਕੁ ਵੱਧਦੀ ਜਾਂਦੀ ਆ, ਕੋਈ ਲਿਮਿਟ ਨਹੀਂ ਹੈਗੀ। ਅੱਜ ਤੋਂ 5-7 ਸਾਲ ਪਹਿਲਾਂ ਚਲੋ ਨਸ਼ਾ ਚੱਲਿਆ ਸੀ ਜ਼ਿਆਦਾ ਹਨਾ, ਚਿੱਟਾ ਵਗੈਰਾ ਮਾੜਾ ਮੋਟਾ ਚੱਲਣ ਲੱਗਾ ਸੀ, ਪਰ ਹੁਣ ਕੀ ਹੋਇਆ, ਹੁਣ ਤਾਂ ਜਮਾਂ ਹੀ ਅੱਤ ਚੱਕੀ ਪਈ ਆ। ਹਰੇਕ ਘਰ ਘਰ ਨਸ਼ਾ ਵੇਚੀ ਵੀ ਜਾਂਦਾ ਤੇ ਮੁੰਡੇ ਨਵੇਂ ਨਵੇਂ ਮੁੰਡੇ ਹਜੇ ਜਿਨ੍ਹਾਂ ਨੇ 20-22 ਸਾਲ ਦੀ ਉਮਰ ਆ, ਹਜੇ ਮਾੜਾ ਮੋਟਾ ਪੜ੍ਹਨਾ ਲਿਖਣਾ ਜਾਂ ਕੰਮ ਸਿੱਖਣਾ, ਤੇ ਉਹਨਾਂ ਦਾ ਵੀ ਬਸ ਬੁਰਾ ਹਾਲ ਆ ਉੱਥੇ। ਸਮਝ ਨਹੀਂ ਆਉਂਦੀ ਵੀ ਜਿਹੜੀ ਉੱਥੇ ਜਵਾਨੀ ਰਹਿ ਗਈ ਉਹ ਜਮਾਂ ਹੀ ਖਤਮ ਹੋ ਗਈ ਨਸ਼ੇ ਕਰਕੇ। ਬਹੁਤ ਘੱਟ ਪਰਿਵਾਰ ਜਾਂ ਬਹੁਤ ਘੱਟ ਬੰਦੇ ਹਜੇ ਹੋਣਗੇ ਜਿਹੜੇ ਯਾਰ ਹਜੇ ਉਹ ਚੀਜ਼ਾਂ ਤੋਂ ਬਚੇ ਆ, ਪਰ ਬਹੁਤਾ ਬੁਰਾ ਹਾਲ ਹੋ ਗਿਆ। ਪੰਜਾਬ ਸਰਕਾਰ ਨੇ ਜਮਾਂ ਹੀ ਭੱਠਾ ਬਹਾਤਾ, ਪਤਾ ਨਹੀਂ ਗੱਲ ਕੀ ਆ। ਇੱਕ ਦੂਜੀ ਜਿਹੜੀ ਮੈਂ ਚੀਜ਼ ਨੋਟਿਸ ਕੀਤੀ ਆ ਨਾ, ਗੁੰਡਾਗਰਦੀ ਬਾਹਲੀ ਆ। ਇੱਥੋਂ ਜਾ ਕੇ ਬੰਦੇ ਨੂੰ ਬਾਹਲੀ ਫੀਲ ਹੁੰਦੀ ਆ, ਉੱਥੇ ਜਾ ਕੇ ਚਲੋ ਬੰਦਾ ਉਸ ਚੱਲੀ ਜਾਂਦਾ ਜਦੋਂ ਹਨਾ ਉਹੋ ਜਿਹੇ ਮਾਹੌਲ ਚ ਹੁੰਦਾ।
ਸੋ ਪੁਲਿਸ ਦੀ ਗੁੰਡਾਗਰਦੀ ਬਹੁਤ ਜ਼ਿਆਦਾ ਆ ਉੱਥੇ। ਗੁੰਡਾਗਰਦੀ ਕਿਵੇਂ ਆ? ਜਦੋਂ ਕੋਈ ਸੀਐਮ ਦੀ ਮੀਟਿੰਗ ਹੁੰਦੀ ਆ, ਕੋਈ ਆ ਗਿਆ, ਆਮ ਲੋਕਾਂ ਦਾ ਜਿਉਣਾ ਬਹੁਤ ਖਰਾਬ ਕਰਦੇ ਆ ਇਹ, ਠੀਕ ਆ। ਮੈਂ ਆਪਣੇ ਬਜ਼ੁਰਗ ਨੂੰ ਲੈ ਕੇ ਗਿਆ ਉੱਥੇ, ਮੰਨ ਲਓ ਲੁਧਿਆਣੇ ਗਏ ਸੀ ਬੈਂਕ ਦੇ ਵਿੱਚ, ਉੱਥੇ ਸੀਐਮ ਆਇਆ ਸੀ, ਉਹਦੀ ਮੀਟਿੰਗ ਮੂਟਿੰਗ ਸੀਗੀ ਕੋਈ। ਸਾਨੂੰ ਉਹਨਾਂ ਨੇ 2 ਮਿੰਟ ਗੱਡੀ ਨਹੀਂ ਰੋਕਣ ਦਿੱਤੀ ਉੱਥੇ। ਮੈਂ ਕਿਹਾ, ਬਜ਼ੁਰਗ ਦੇ ਗੋਡੇ ਦੁਖਦੇ ਯਾਰ, ਵੀ ਮੈਂ ਇਹਨੂੰ ਇੱਥੇ ਲਾਹ ਦਿਆਂ। ਉਹ ਬਹਿਸ ਮੇਰੇ ਨਾਲ ਕਰੀ ਗਿਆ ਉਹ ਉੱਥੇ ਖੜਾ, ਪਰ ਉਹਨੇ ਸਾਡੀ ਗੱਡੀ 'ਚ ਸਾਨੂੰ 2 ਮਿੰਟ ਉਤਰਨ ਨਹੀਂ ਦਿੱਤਾ ਉੱਥੇ। ਨਾਲੇ ਜਗ੍ਹਾ ਬਹੁਤ ਸੀ ਪਾਰਕਿੰਗ ਲਾਉਣ ਨੂੰ। ਮਤਲਬ ਕਿ ਯਾਰ ਬੰਦੇ ਦੀ ਕੋਈ ਗੱਲ ਸੁਣਨੀ ਜਾਂ ਮਜਬੂਰੀ ਸਮਝਣੀ ਪੰਜਾਬ ਸਰਕਾਰ ਜਾਂ ਇਹ ਪੁਲਿਸ ਵਾਲੇ ਆ, ਇਹਨਾਂ ਨੇ ਬੰਦ ਕੀਤੀ ਹੋਈ ਆ। ਇਹਨਾਂ ਦੀ ਗੁੰਡਾਗਰਦੀ ਜਿਹੜੀ ਚੱਲਦੀ ਆ ਨਾ ਉੱਥੇ, ਇਹਦੇ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਆ। ਤੇ ਚਲੋ ਇਹ ਵੀ ਗੱਲਾਂ ਛੱਡੋ ਹਨਾ। ਦੂਜੀ ਗੱਲ, ਹਰ ਇੱਕ ਜਿਹੜਾ ਇੰਡੀਆ 'ਚ ਜਵਾਕ ਅੱਜ ਦੇ ਟਾਈਮ 'ਚ ਆ ਯਾਰ, ਉਹਦਾ ਟੀਚਾ ਸਿਰਫ ਬਾਹਰ ਜਾਣਾ ਹੀ ਹੋਇਆ ਪਿਆ। ਜਿਹੜੇ ਚੰਗੇ ਚੰਗੇ ਘਰਾਂ ਦੇ ਜਵਾਕ ਆ, ਉਹ ਵੀ ਬਾਹਰ ਜਾਣ ਦਾ ਟੀਚਾ ਸੋਚੀ ਬੈਠੇ ਆ ਯਾਰ, ਵੀ ਹੋਰ ਕੋਈ ਸੁੱਝਦਾ ਹੀ ਨਹੀਂ ਉੱਥੇ ਕੰਮ। ਜਿਹੜੇ ਜਿਹਦੇ ਤੋਂ ਜਾਇਆ ਨਹੀਂ ਗਿਆ, ਜਿਹਦੀ ਫਾਈਲ ਰਿਜੈਕਟ ਹੋ ਗਈ ਜਾਂ ਲੱਗੀ ਨਹੀਂ, ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖੋ, ਉਹਨੂੰ ਸਿਰਫ ਬਾਹਰ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਸੁੱਝਦੀ। ਤੁਸੀਂ ਗੱਲ ਕਰੋਗੇ ਨਾ ਉਹਦੇ ਨਾਲ ਵੀ ਚੱਲ ਕੋਈ ਨਹੀਂ ਯਾਰ, ਜੇ ਨਹੀਂ ਤੇਰਾ ਵੀਜ਼ਾ ਲੱਗਾ ਤੂੰ ਇੱਥੇ ਕੁਝ ਕਰ ਲਾ। ਹਾਂ, ਤੁਸੀਂ ਗੱਲਾਂ ਮਾਰਦੇ ਹੁਣ ਬਾਹਰੋਂ ਆ ਕੇ ਤੁਹਾਡਾ ਸਭ ਕੁਝ ਸੈੱਟ ਆ। ਉਹ ਭਰਾਵੋ ਸੈੱਟ ਇੱਥੇ ਕਿਸੇ ਦਾ ਕੁਝ ਨਹੀਂ, ਇੱਥੇ ਲੋਟ ਆ ਇਹਦਾ ਕੈਨੇਡਾ 'ਚ ਵੀ। ਜਿਹੜੇ ਕੈਨੇਡਾ ਰਹਿੰਦੇ ਉਹਨਾਂ ਤੋਂ ਪੁੱਛ ਲਓ ਕੀ ਹਾਲ ਆ ਕੈਨੇਡਾ 'ਚ। ਜਿਹੜੇ ਬੰਦੇ ਦਾ ਪੈਰ ਪੈ ਗਿਆ, ਜੇ ਉਹ ਸੈੱਟ ਹੋ ਗਿਆ, ਮਤਲਬ ਕਿ ਸਹੀ ਕੋਈ ਉਹਨੂੰ ਸਿਸਟਮ ਉਹਦੇ ਸੈੱਟ ਬਹਿ ਗਿਆ ਹਨਾ, ਜੇ ਉਹਦੀ ਗੁੱਡੀ ਸੈੱਟ ਬਹਿ ਗਈ ਤਾਂ ਸੈੱਟ ਆ। ਜਿਹੜੇ ਨਹੀਂ ਸੈੱਟ ਉਹਨਾਂ ਦਾ ਬਹੁਤ ਬੁਰਾ ਹਾਲ ਆ ਕੈਨੇਡਾ 'ਚ ਵੀ। ਇਹ ਤੁਹਾਡਾ ਵਹਿਮ ਆਖਣੀ ਵੀ ਜਿਹੜਾ ਕੈਨੇਡਾ ਉੱਠ ਗਿਆ ਉਹ ਪਤਾ ਨਹੀਂ ਬੱਸ ਕਿੱਥੇ ਪਹੁੰਚ ਗਿਆ ਤੇ ਜਿਹੜਾ ਇੰਡੀਆ ਰਹਿ ਗਿਆ ਉਹ ਖਤਮ ਹੋ ਗਿਆ। ਨਹੀਂ, ਇਦਾਂ ਕੁਝ ਨਹੀਂ ਹੈਗਾ। ਇਹ ਲਾਈਫ ਆ, ਲਾਈਫ ਨੂੰ ਉਸ ਹਿਸਾਬ ਨਾਲ ਤੁਸੀਂ ਮਤਲਬ ਕਿ ਡਿਵਰਟ ਕਰੋ ਜਿਹੜੀ ਸਿਚੁਏਸ਼ਨ ਤੁਹਾਡੇ ਕੋਲ ਹੈਗੀ ਆ। ਕੋਈ ਟੀਚਾ ਹੀ ਨਹੀਂ ਜਿਹੜੇ ਪੰਜਾਬ 'ਚ ਜਿਨ੍ਹਾਂ ਦੀਆਂ ਫਾਈਲਾਂ ਨਹੀਂ ਲੱਗੀਆਂ, ਬਾਹਰ ਤੋਂ ਬਿਨਾਂ ਉਹਨਾਂ ਨੂੰ ਸੁੱਝਦਾ ਕੁਝ ਨਹੀਂ, ਨਾ ਇੰਡੀਆ 'ਚ ਕੰਮ ਕਰ ਸਕਦੇ ਆ। ਹੁਣ ਉਹ ਮੇਰੇ ਨਾਲ ਦੇ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀਆਂ ਫਾਈਲਾਂ ਨਹੀਂ ਲੱਗੀਆਂ, ਮੈਂ ਉਹਨਾਂ ਨਾਲ ਗੱਲਬਾਤ ਕਰਦਾ ਤੇ ਪਰ ਉਹਨਾਂ ਨੂੰ ਕੋਈ ਸੋਚ ਹੀ ਨਹੀਂ ਆਉਂਦੀ ਵੀ ਅਸੀਂ ਕੀ ਕਰੀਏ ਯਾਰ, ਵੀ ਇੱਥੇ ਕੁਝ ਕਰ ਲਈਏ। ਉਹ ਕਹਿੰਦੇ ਸਾਡੀ ਲਾਈਫ ਹੀ ਹੈ ਨਹੀਂ ਇੱਥੇ, ਖਤਮ ਹੋ ਗਿਆ, ਵੀ ਸਾਡਾ ਸਾਰਾ ਕੁਝ ਖਤਮ ਹੋ ਗਿਆ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਉਹਨਾਂ ਨੇ ਵੀ ਬਾਹਰ ਆ ਜਾਣਾ। ਜੇ ਆ ਗਏ ਚੰਗੀ ਗੱਲ ਆ, ਜੇ ਨਾ ਆਏ ਤਾਂ ਵੀ ਚੰਗੀ ਗੱਲ ਆ, ਕਿਉਂਕਿ ਉੱਥੇ ਸਾਰਾ ਕੁਝ ਸੈੱਟ, ਐਡੀ ਗੱਲ ਨਹੀਂ, ਕੋਈ ਬੰਦਾ ਉੱਥੇ ਰਹਿ ਕੇ ਵੀ ਆਪਦੀ ਤਰੱਕੀ ਕਰ ਸਕਦਾ ਜੇ ਬੰਦੇ ਨੇ ਕਰਨੀ ਆ। ਤੀਜੀ ਗੱਲ, ਪੰਜਾਬ ਤਾਂ ਯਾਰ ਨਚਾਰ ਘਰ ਬਣਿਆ ਪਿਆ। ਤੁਸੀਂ ਦੇਖੋ ਪੰਜਾਬ ਦੇ ਵਿੱਚ ਜਿਹੜੀਆਂ ਲੜਕੀਆਂ ਜਾਂ ਕੁੜੀਆਂ ਪੰਜਾਬ 'ਚ ਰਹਿ ਗਈਆਂ, ਉਹ ਸਾਰੀਆਂ ਰੀਲ ਸਟਾਰ ਬਣੀਆਂ ਪਈਆਂ ਯਾਰ। ਸੋਸ਼ਲ ਮੀਡੀਆ ਤੇ ਗੰਦ ਪਿਆ ਪਿਆ ਯਾਰ। ਇਹਨਾਂ ਨੂੰ ਕੌਣ ਰੋਕੂਗਾ ਯਾਰ? ਇਹਨਾਂ ਦੀ ਕੀ ਲਿਮਟ ਕੀ ਹੈ ਇਹਨਾਂ ਦੀ ਯਾਰ? ਕੋਈ ਲਿਮਟ ਤਾਂ ਹੋਣੀ ਚਾਹੀਦੀ ਕਿਸੇ ਚੀਜ਼ ਦੀ ਕਿ ਨਹੀਂ ਯਾਰ? ਕੋਈ ਬੰਦਾ, ਤੁਸੀਂ ਐਂ ਦੇਖੋ, ਸੋਸ਼ਲ ਮੀਡੀਆ ਤੇ ਬਹੁਤ ਲੋਕ ਇਨਫੋਰਮੇਸ਼ਨ ਦਿੰਦੇ ਆ, ਬਹੁਤ ਲੋਕ ਆਪਦਾ ਟੈਲੈਂਟ ਸ਼ੋਅ ਕਰਦੇ ਆ, ਪਰ ਪੰਜਾਬ ਦੇ ਲੋਕ ਯਾਰ ਕਰੀ ਕੀ ਜਾਂਦੇ ਆ? ਨਚਾਰ ਬਣੀ ਜਾਂਦੇ ਆ। ਪੰਜਾਬ ਦੇ ਲੋਕ ਨਚਾਰਪਣਾ ਦਿਖਾਉਂਦੇ ਆ। ਹੁਣ ਤੁਸੀਂ ਇਹ ਦੱਸੋ, ਸੋਸ਼ਲ ਮੀਡੀਆ ਤੇ ਲੱਕ ਹਿਲਾ ਕੇ ਕਿਹੜੀ ਤੁਸੀਂ ਜਾਣਕਾਰੀ ਦਿੰਦੇ ਆ? ਜੇ ਉਹਨੂੰ ਕੋਈ ਬੰਦਾ ਰੋਕਦਾ, ਉਹਨੂੰ ਮਾੜਾ ਪਤਾ ਨਹੀਂ ਲੋਕ ਕਿਉਂ ਕਹਿਣ ਲੱਗ ਜਾਂਦੇ ਆ।
ਜਿਹੜੀ ਚੀਜ਼ ਨੂੰ ਤੁਸੀਂ ਮਾੜਾ ਕਹਿੰਦੇ ਆ, ਮੰਨ ਲਓ ਹੁਣ ਆ ਚਲੋ ਕਮਲ ਕੌਰ ਦਾ ਕੇਸ ਹੋਇਆ, ਠੀਕ ਆ, ਇਹਦੇ ਵਿੱਚ ਕਈ ਲੋਕ ਉਹ ਚੀਜ਼ ਨੂੰ ਮਾੜਾ ਕਹੀ ਜਾਂਦੇ ਕਿ ਐਂ ਕਿਉਂ ਹੋਇਆ, ਅਖੇ ਉਹ ਤਾਂ ਗਰੀਬ ਸੀ। ਵੀ ਜੇ ਗਰੀਬ ਤਾਂ ਹਰ ਤੀਜਾ ਘਰ ਗਰੀਬ ਆ, ਹਰ ਤੀਜੇ ਘਰ ਦੀ ਜਿਹੜੀ ਕੋਈ ਨੂੰਹ ਧੀ ਜਾਂ ਮਾਂ ਕੈਮਰਾ ਫੜ ਕੇ ਇਹੋ ਜਿਹੇ ਕੰਮ ਕਰਨ ਲੱਗ ਜੇ। ਗਰੀਬੀ ਤਾਂ ਪੰਜਾਬ 'ਚ ਬਹੁਤ ਆ, ਹਰ ਤੀਜੇ ਘਰੇ ਗਰੀਬੀ ਆ। ਇੱਜ਼ਤ ਨਾਲ ਕੰਮ ਕਰੋ ਨਾ ਕਿਤੇ। ਸੋ ਇਹ ਇਕੱਲਾ ਨਚਾਰਪਣਾ ਹੀ ਕਿਉਂ ਸਾਨੂੰ ਲੱਭਿਆ? ਇਹਨੂੰ ਫਿਰ ਠੱਲ ਕੌਣ ਪਾਊਗਾ? ਜਾਂ ਇਹਨੂੰ ਇੱਕ ਨੂੰ ਦੇਖ ਕੇ ਦੂਜਾ ਲੱਗਦਾ, ਦੂਜੇ ਨੂੰ ਦੇਖ ਕੇ ਤੀਜਾ ਲੱਗਦਾ। ਸੋ ਇਹਦੀ ਰੋਕ ਤਾਂ ਹੋਣੀ ਚਾਹੀਦੀ ਨਾ, ਕੋਈ ਲਿਮਿਟ ਤਾਂ ਹੋਣੀ ਚਾਹੀਦੀ ਆ। ਸੋਸ਼ਲ ਮੀਡੀਆ ਦੀ ਲਿਮਿਟ ਹੀ ਹੈ ਨਹੀਂ ਕੋਈ। ਸੋ ਇਹ ਤੋਂ ਤਾਂ ਮੈਂ ਕਹਿੰਦਾ ਬਚ ਕੇ ਰਹੋ ਜਿੰਨਾ ਬਚਿਆ ਜਾਂਦਾ। ਜੇ ਤੁਸੀਂ ਸੋਸ਼ਲ ਮੀਡੀਆ ਯੂਜ਼ ਕਰਨਾ, ਕੋਈ ਇਨਫੋਰਮੇਸ਼ਨ ਦੇਣੀ ਆ ਕਰੋ, ਠੀਕ ਆ। ਜੇ ਤੁਸੀਂ ਕੋਈ ਸਿੱਖਿਆ ਦੇਣੀ ਆ, ਕੋਈ ਥੋੜ੍ਹੇ ਜਿਹੇ ਟੈਲੈਂਟ ਆ ਤੁਸੀਂ ਸ਼ੋਅ ਕਰਦੇ ਆ, ਬਹੁਤ ਵਧੀਆ ਗੱਲ ਆ ਯਾਰ। ਨਚਾਰ ਕਾਹਤੋਂ ਬਣਦੇ ਆ? ਨਚਾਰ ਬਣਨ ਦਾ ਮਤਲਬ ਕੀ ਆ? ਸੋਸ਼ਲ ਮੀਡੀਆ ਤੇ ਲੱਕ ਹਿਲਾ ਕੇ ਜਾਂ ਉਹੀ ਰੀਲਾਂ ਪਾਈ ਜਾਣੀਆਂ, ਉਹਦਾ ਕੀ ਮਤਲਬ ਆ? ਸੋ ਮੁੱਕਦੀ ਗੱਲ ਇਹ ਆ ਯਾਰ, ਪੰਜਾਬ ਦੇ ਵਿੱਚ ਨਾ ਬਹੁਤ ਸੁਧਾਰ ਹੋਣ ਵਾਲੇ ਆ, ਮਤਲਬ ਕਿ ਮੈਂਟਲ ਹੈਲਥ ਦੇ ਵੀ ਬਹੁਤ ਸੁਧਾਰ ਹੋਣ ਵਾਲੇ ਆ। ਬਾਕੀ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਸੁਧਾਰ ਕਰਨੇ ਪੈਣੇ ਆ। ਪਤਾ ਨਹੀਂ ਕਿਉਂ ਸਰਕਾਰ, ਨਵੀਂ ਸਰਕਾਰ ਕਰ ਕੀ ਰਹੀ ਹੈ ਯਾਰ। ਨਾ ਤਾਂ ਕੋਈ ਸੋਸ਼ਲ ਮੀਡੀਆ ਦੀ ਕੋਈ ਹਨਾ ਲਿਮਿਟੇਸ਼ਨ ਆ ਵੀ ਇੱਥੋਂ ਤੱਕ ਤੁਹਾਡੀ ਲਿਮਿਟ ਆ, ਨਾ ਕੋਈ ਸਿੱਖਿਆ ਦੇ ਰਿਹਾ ਕੋਈ। ਯਾਰ ਸਮਝ ਨਹੀਂ ਆਉਂਦੀ ਵੀ ਪੰਜਾਬ ਦੇ ਜਵਾਕ ਤੇ ਜਾਂ ਪੰਜਾਬ ਦੀ ਜਿਹੜੀ ਜਵਾਨੀਆਂ, ਕੁੜੀਆਂ, ਲੜਕੀਆਂ, ਇਹ ਜਾਂ ਜਾ ਕਿੱਧਰ ਨੂੰ ਰਹੇ ਆ ਯਾਰ, ਸਮਝ ਨਹੀਂ ਆਉਂਦੀ। ਸੋਸ਼ਲ ਮੀਡੀਆ ਤੇ ਲੋਕਾਂ ਨੂੰ ਆਪਦਾ ਆਪ ਦਿਖਾ ਕੇ, ਨੱਚ ਕੇ, ਟੱਪ ਕੇ ਜਾਂ ਆਪਦੀ ਬੋਡੀ ਦਿਖਾ ਕੇ ਯਾਰ ਕਿਹੜੀ ਪ੍ਰਾਪਤੀ ਆ ਉਹ? ਮੈਨੂੰ ਸਮਝ ਨਹੀਂ ਆਉਂਦੀ ਕੀ ਪ੍ਰਾਪਤੀ ਆ ਉਹ। ਤੁਹਾਨੂੰ ਨਹੀਂ ਲੱਗਦਾ ਤੁਹਾਡੇ 'ਚ ਕੋਈ ਟੈਲੈਂਟ ਹੈ ਨਹੀਂਗਾ? ਤੁਸੀਂ ਸਿਰਫ ਆਪਦੀ ਬੋਡੀ ਦਿਖਾ ਕੇ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਹੋ, ਜਾਂ ਜਿਹੜੇ ਤੁਹਾਡੇ ਤੋਂ ਪ੍ਰਭਾਵਿਤ ਹੋ ਰਿਹਾ ਉਹ ਲੋਕ ਕੌਣ ਨੇ, ਉਹਨਾਂ ਦਾ ਮੈਂਟਲ ਹੈਲਥ ਉਹਨਾਂ ਦੀ ਕੀ ਹੋਊਗੀ, ਤੁਹਾਨੂੰ ਕੀ ਲੱਗਦਾ? ਉਹ ਘਟੀਆ ਲੋਕ ਹੀ ਤੁਹਾਨੂੰ ਫੋਲੋ ਕਰਦੇ ਆ ਤੇ ਘਟੀਆ ਉਹਨਾਂ ਦੀ ਮੈਂਟੈਲਿਟੀ ਆ, ਤੇ ਤੁਸੀਂ ਵੀ ਉਹੀ ਕੈਟੇਗਰੀ ਦੇ ਵਿੱਚ ਆਉਣੇ ਆ। ਸੋ ਵਧੀਆ ਕੋਈ ਚੰਗੀ ਸਿੱਖਿਆ ਦਿਓ ਜੇ ਕਿਸੇ ਨੂੰ ਦੇ ਸਕਦਾ। ਸੋਸ਼ਲ ਮੀਡੀਆ ਤੁਹਾਡੇ ਕੋਲੇ ਫੋਲੋਵਰ ਆ ਜਾਂ ਤੁਹਾਡੇ ਕੋਲੇ ਕਾਫੀ ਜ਼ਿਆਦਾ ਮਤਲਬ ਕਿ ਲੋਕ ਤੁਹਾਨੂੰ ਦੇਖਦੇ ਆ, ਕੋਈ ਸਿੱਖਿਆ ਦਿਓ, ਕੁਝ ਚੰਗੀ ਚੀਜ਼ ਕਰੋ ਇਹ ਕੰਮਾਂ ਨੂੰ ਛੱਡ ਕੇ, ਤਾਂ ਕਿ ਤੁਹਾਨੂੰ ਦੇਖ ਕੇ ਕੋਈ ਚਾਰ ਬੰਦੇ ਹੋਰ ਵਧੀਆ ਕੰਮ ਕਰਨ ਲੱਗਣ। ਸੋ ਬੇਨਤੀ ਆ ਸਾਰਿਆਂ ਨੂੰ, ਜਿੰਨੇ ਵੀ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਕੋਈ ਚੰਗਾ ਕੰਟੈਂਟ ਪਾਉਣਾ ਸ਼ੁਰੂ ਕਰੋ ਤੇ ਦੇਖਣਾ ਸ਼ੁਰੂ ਕਰੋ, ਤੇ ਨਾਲ ਨਾਲ ਲੋਕਾਂ ਨੂੰ ਚੰਗੀ ਸਿੱਖਿਆ ਦੇਣੀ ਸ਼ੁਰੂ ਕਰੋ। ਤੇ ਜਿਹੜੇ ਮੁੰਡੇ ਆ, ਬੇਨਤੀ ਆ ਯਾਰ, ਨਸ਼ੇ ਪੱਤੇ ਛੱਡ ਕੇ ਕੋਈ ਚੰਗੇ ਪਾਸੇ ਲੱਗੋ, ਚੰਗੀ ਸੰਗਤ ਕਰ ਲਓ ਯਾਰ। ਜੇ ਤੁਹਾਨੂੰ ਲੱਗਦਾ ਨਾ ਤੁਹਾਡੇ ਤੋਂ ਨਹੀਂ ਛੱਡਿਆ ਜਾਂਦਾ, ਕੁਝ ਨਹੀਂ ਹੁੰਦਾ, ਮਾੜੀ ਸੰਗਤ ਨੂੰ ਛੱਡ ਕੇ ਚੰਗੀ ਸੰਗਤ ਕਰੋ ਯਾਰ, ਤੇ ਜ਼ਿੰਦਗੀ ਨੂੰ, ਆਪਦੇ ਮਾਂ ਪਿਓ ਨੂੰ ਜਾਂ ਆਪਣੇ ਆਪ ਨੂੰ ਹੀ ਸੈਟੀਸਫੈਕਸ਼ਨ ਦਿਓ ਕਿ ਤੁਸੀਂ ਕੋਈ ਚੰਗਾ ਕਰ ਰਹੇ ਆ ਯਾਰ, ਠੀਕ ਆ। ਸੋ ਇਹੀ ਗੱਲਾਂ ਬਾਤਾਂ ਸੀਗੀਆਂ। ਮੈਂ ਇੰਡੀਆ ਤੋਂ ਆਇਆ ਹੁਣੇ ਹੁਣੇ, ਦੇਖ ਕੇ ਇੰਡੀਆ 'ਚ ਕੀ ਹੋਈ ਜਾਂਦਾ ਜਾਂ ਸੋਸ਼ਲ ਮੀਡੀਆ ਤੇ ਕੀ ਹੁੰਦਾ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਲਓ ਤੇ ਹੋਰ ਗੱਲਾਂ ਬਾਤਾਂ ਕਰਾਂਗੇ। ਕਮੈਂਟ 'ਚ ਦੱਸ ਦਿਆ ਕਰੋ ਕੋਈ ਮੁੱਦਾ ਤੁਹਾਨੂੰ ਲੱਗਦਾ ਬੋਲਣ ਵਾਲਾ, ਆਪਾਂ ਜ਼ਰੂਰ ਬੋਲਾਂਗੇ ਉਹਦੇ ਤੇ। ਧੰਨਵਾਦ।